ਆਸ਼ੂ ਭਈਆ, ਇੱਧਰ ਆ ਜਾਓ।
Hello sir. Hello sir. ਦੋ ਸੌ ਰੁਪਏ ਕੰਬਲ, ਦੋ ਸੌ ਰੁਪਏ ਕੰਬਲ।
ਅੱਛਾ ਅੱਛਾ ਅੱਛਾ।
ਫੜਾ ਦੇ ਨਾ।
ਕੋਈ ਨਹੀਂ ਕਰਦੇ ਆਨੰਦ।
ਬਜਾਏ
ਤੇ ਫਿਰ ਰੱਬ ਵੀ ਸਾਥ ਦਿੰਦਾ ਬੰਦੇ ਦਾ। ਕਿਉਂ ਜੀ ਮੇਰਾ ਸਾਹਿਬ?
ਇਹ ਡਾਕਟਰ ਸਾਹਿਬ, ਇਹ ਗਰੋਹ ਆ ਜੇ ਬਲੈਰੋ ਨਾਲ ਕੋਲ।
ਐਸਐਸਪੀ ਸਾਹਿਬ ਆ ਜਾਣ ਤੇ ਆਪਾਂ ਇਕੱਠੇ ਹੀ ਕਰਨਾ, ਪ੍ਰੈਸ ਕਾਨਫਰੰਸ ਇਕੱਠੇ ਹੀ ਕਰਨੀ।
ਅੱਧਾ ਗਾਣਾ ਕੀਤਾ ਫੋਨ ਤੁਸੀਂ ਉਹਨਾਂ ਨੂੰ?
ਹਾਂ, ਵੈਸੇ ਜੀ।
ਲਿਆਓ।
ਆਓ ਜੀ, ਆਓ ਰਾਜੀ, ਆਓ।
ਆਓ ਜੀ, ਆਓ।
ਆਓ ਇੱਧਰ ਆ, ਇੱਧਰ ਆ, ਇੱਧਰ ਇੱਧਰ ਆ ਵੀ, ਇੱਧਰ ਆ ਵੀ।
ਬਹੁਤ ਵੱਡੀ
ਇਹ ਤੁਹਾਡਾ ਸਰ, ਤੁਹਾਡਾ।
ਤੁਸੀਂ ਬੜੀ ਗਲਤ ਗੱਲ ਕੀਤੀ।
ਉਹਨੂੰ ਸੋਲਵ ਕੀਤਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜੀ ਬੜੀ ਕਮਿਟਡ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਸੋਲਵ ਕੀਤਾ ਜਾਏ। ਇਸੇ ਦੇ ਤਹਿਤ ਹੀ ਜਿਵੇਂ ਇਹ ਲੁੱਟ ਹੋਈ ਸੀ, ਪੁਲਿਸ ਵੱਲੋਂ ਅ, ਜਿਹੜੇ ਹੈ ਵੱਖੋ ਵੱਖਰੀ ਟੀਮਾਂ ਨੇ ਜੋ ਕੰਮ ਕੀਤਾ ਹੈ, ਉਹ ਸ਼ਲਾਘਾਯੋਗ ਹੈ। ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਹੈ। ਉਸੇ ਮਿਹਨਤ ਦੇ ਨ- ਨਤੀਜੇ ਸਦਕਾ ਜਿਹੜਾ ਇਹ ਕੇਸ ਟਰੇਸ ਹੋਇਆ, ਜਿਹੜੇ ਪ੍ਰੋਪਰ ਰਿਕਵਰੀ ਹੋਈ ਹੈ ਤੇ ਬੰਦੇ ਫੜੇ ਗਏ ਨੇ। ਕੁਝ ਬੰਦੇ ਜਿਹੜੇ ਅ- ਜਿਹਦੇ ਵਿੱਚ ਜਿਵੇਂ ਕਿ ਮੈਂ ਕੱਲ੍ਹ ਵੀ ਦੱਸਿਆ ਕਿ ਤੇਰਾਂ ਬੰਦੇ ਆਇਡੈਂਟੀਫਾਈ ਹੋਏ ਨੇ, ਕੁਝ ਹੋਰ ਬੰਦੇ ਵੀ ਜਿਹੜੇ ਹੈਗੇ ਆ ਫਰਦਰ ਇਨਵੈਸਟੀਗੇਸ਼ਨ 'ਚ ਉਹ ਆਇਡੈਂਟੀਫਾਈ ਹੋਏ ਨੇ। ਇਹ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ। ਇਹਨਾਂ ਦੀ ਅਰੈਸਟ ਸੂਨਰ ਜਿਹੜੀ ਹੈ ਇਹਨਾਂ ਨੂੰ ਕਰ ਲਈ ਜਾਏਗੀ। ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ। ਬਾਕੀ ਜਿਹੜਾ ਹੈ ਕੇਸ ਟਰੇਸ ਹੋ ਚੁੱਕਿਆ ਹੈ, ਸਾਰੀ ਰਿਕਵਰੀ ਹੋ ਚੁੱਕੀ ਹੈ ਤੇ ਜਿਵੇਂ ਕਿ ਅ, ਜਿਹੜੇ ਹੈਗੇ ਮਾਲਕ ਜਿਹੜੇ ਨੇ ਕੋਲਡ ਸਟੋਰ ਦੇ, ਉਹਨਾਂ ਵੱਲੋਂ ਵੀ ਜਿਹੜੀ ਹੈਗੀ ਹੈ ਇੱਕ ਸਹਿਮਤੀ ਤੇ ਇੱਕ ਜਿਹੜੀ ਹੈ ਪੁਲਿਸ ਦੇ ਕੰਮ ਦੀ ਸਰਾਹਨਾ ਕੀਤੀ ਗਈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਉਹਨਾਂ ਨੇ ਪੁਲਿਸ ਦਾ ਕਾਫੀ ਜਿਹੜਾ ਹੈ ਮਨੋਬਲ ਉੱਚਾ ਕਰਨ ਵਾਲੀ ਗੱਲਾਂ ਕਹੀਆਂ ਨੇ ਤੇ ਧੰਨਵਾਦ ਬਹੁਤ।
ਸਰ, ਹੁਣ ਸਬੂਰਦਾਰੀ ਦੀ ਗੱਲ ਹੈ ਕਿਉਂਕਿ ਪੈਰੀਸ਼ੇਬਲ ਆਈਟਮਸ ਹੈਗੀਆਂ, ਜ਼ਿਆਦਾ ਜ਼ਿਆਦਾ ਇਹ ਜ਼ਿਆਦਾ ਸਰਵਾਈਵ ਨਹੀਂ ਕਰ ਪਾਉਂਦੇ ਕਿਉਂਕਿ ਉਸ ਹਿਸਾਬ ਨਾਲ ਅ, ਗਰਮੀ ਬਹੁਤ ਜ਼ਿਆਦਾ, ਤੇ ਇਹਨਾਂ ਨੂੰ ਸਪੁਰਦਾਰੀ ਕਿਦੋਂ ਕਰੀ ਜਾਏਗੀ?
ਦੇਖੋ ਜੀ, ਇਹ ਲੀਗਲ ਪ੍ਰੋਸੈਸ ਹੈ। ਅਸੀਂ ਜਿੰਨਾ ਪੁਲਿਸ ਵੱਲੋਂ ਕੋਈ ਮਾ ਅ, ਕੋਈ ਫਾਈਲ ਵਰਕ ਜਾਂ ਜੋ ਵੀ ਕੋਈ ਰਿਕਾਰਡ ਪੇਸ਼ ਕਰਨਾ ਹੈ, ਉਹ ਸਾਡੇ ਵੱਲੋਂ ਐਜ਼ ਸੂਨ ਐਜ਼ ਪੋਸੀਬਲ ਹੈ ਉਹ ਕਰਵਾਇਆ ਜਾਏਗਾ। ਇਵਨ ਸਾਨੂੰ ਆਈਡੀਆ ਹੈ ਕਿ ਇਹ ਪੈਰੀਸ਼ੇਬਲ ਆਈਟਮਸ ਨੇ ਤੇ ਜਦੋਂ ਅਸੀਂ ਰਿਕਵਰੀ ਕਰ ਲਈ ਹੈ ਤੇ ਇਹ ਜੋ ਮਾਲਕਾਂ ਦਾ ਜੋ ਸਮਾਨ ਹੈ ਉਹਨਾਂ ਕੋਲ ਪੁੱਜਦਾ ਹੋਣਾ ਚਾਹੀਦਾ। ਲੀਗਲੀ ਜੋ ਇਹਦੇ ਕਾਰਵਾਈ ਹੈ, ਉਹਨੂੰ ਅਸੀਂ ਐਕਸਪੀਡਾਈਟ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਗਿਆ ਤੇ ਕੀ ਮਕਸਦ ਸਰ? ਇੱਕ ਮਿੰਟ ਜਰਾ ਪਲੀਜ਼ ਰਿਕੁਐਸਟ।
ਸਰ, ਅੱਜ ਤੋਂ ਠੀਕ ਛੇ ਦਿਨ ਪਹਿਲੇ ਆਪਾਂ ਇੱਕ ਵਾਰੀ ਮਿਲੇ ਸੀ ਦੁਬਾਰਾ ਸਾਰੇ ਭਰਾ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਕਿ ਆਪਾਂ ਇਸ ਕੰਮ ਦੇ ਵਿੱਚ ਪ੍ਰੈਸ ਵਾਲੇ ਮੇਰੇ ਭਰਾ ਵੀ ਨਾਲ ਹੋਣਗੇ, ਸਾਡੇ ਵਪਾਰੀ ਵੀ, ਪੁਲਿਸ ਪ੍ਰਸ਼ਾਸਨ ਵੀ ਔਰ ਪੋਲੀਟੀਕਲ ਪਾਰਟੀਆਂ ਵੀ, ਔਰ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਰਿਕਵਰੀ ਦਿਆਂਗੇ, ਰਿਕਵਰੀ ਕਰਾਂਗੇ।
ਕਰਵਾਵਾਂਗੇ। ਇਹ ਸਭ ਕੁਛ ਉਸ ਈਸ਼ਵਰ ਦੀ ਕਿਰਪਾ ਦੇ ਨਾਲ ਸਾਡਾ ਸੋਚਣ ਤੋਂ ਵੀ ਜਲਦੀ ਰਿਕਵਰੀ ਹੋਈ ਹੈ। ਇਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਇੱਕ ਵਧਾਈ ਦਾ ਪਾਤਰ ਹੈ, ਜਿਹਨਾਂ ਦੀ ਟੀਮਾਂ ਰਾਤ ਦਿਨ ਲੱਗੀਆਂ ਨਹੀਂ ਹੈ। ਉਹਦਾ ਰਿਜ਼ਲਟ ਸਾਹਮਣੇ ਆਇਆ ਕਿ ਅਸੀਂ ਬਹੁਤ ਜਲਦੀ ਉਸ ਜਗ੍ਹਾ 'ਤੇ ਪਹੁੰਚ ਗਏ ਹਾਂ, ਜਿਸ ਜਗ੍ਹਾ 'ਤੇ ਥੋੜ੍ਹਾ ਟਾਈਮ ਲੱਗ ਸਕਦਾ ਸੀ, ਲੇਕਿਨ ਬਹੁਤ ਫਾਸਟ ਟਰੈਕ 'ਤੇ ਇਸ ਤੋਂ ਜਲਦੀ ਹੋ ਵੀ ਨਹੀਂ ਸੀ ਸਕਦਾ ਜਿੰਨੀ ਜਲਦੀ ਪਰਮਾਤਮਾ ਨੇ ਸਾਡਾ ਸੁਣ ਲਈ। ਔਰ ਮੈਂ ਇਹਦੇ ਵਾਸਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਾਰੀਆਂ ਐਸੋਸੀਏਸ਼ਨਾਂ ਨੂੰ ਜਿਹੜੀ ਮੇਰੇ ਨਾਲ ਜੁੜੀਆਂ, ਟ੍ਰੇਡ ਐਸੋਸੀਏਸ਼ਨ, ਜਿਹੜੇ ਮੇਰੇ ਮੈਂਬਰ ਹੈ ਐਸੋਸੀਏਸ਼ਨ ਦੇ, ਜਿਹੜੇ ਕਿ ਹਮੇਸ਼ਾ ਮੇਰੇ ਨਾਲ ਰਹਿੰਦੇ ਆ, ਮੈਂ ਕਦੀ ਵੀ ਇਹਨਾਂ ਨੂੰ ਆਪਣੇ ਤੋਂ ਪਰੇ ਨਹੀਂ ਸਮਝਿਆ। ਮੇਰੇ ਜਿੰਨੇ ਵੀ ਆਫਿਸ ਬੇਅਰਰ ਹੈ, ਪ੍ਰੈਜ਼ੀਡੈਂਟ ਹੈ, ਸੈਕਟਰੀ ਹੈ ਜਾਂ ਜੋ ਵੀ ਕੈਸ਼ੀਅਰ ਹੈ, ਜੋ ਵੀ ਸਾਡੇ ਹੈ, ਜਿੰਨੇ ਵੀ ਸਾਡੀ ਬਣੀ ਹੈ ਸੰਸਥਾ, ਉਹ ਸਾਰੀ ਮੇਰੇ ਨਾਲ ਹੈ। ਜਿਸ ਵਕਤ ਵੀ ਮੈਂ ਜੋ ਵੀ ਕੰਮ ਕਰਨਾ, ਸਾਰੇ ਮੇਰੇ ਨਾਲ ਜੁੜ ਜਾਂਦੇ ਆ। ਉਹਦਾ ਰਿਜ਼ਲਟ ਇਹ ਹੈ ਕਿ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ ਅਤੇ ਉਹਦਾ ਰਿਜ਼ਲਟ ਇਹ ਹੈਗਾ ਕਿ ਅਸੀਂ ਆਪਾਂ ਨਤੀਜੇ 'ਤੇ ਪਹੁੰਚ ਜਾਂਦੇ ਹਾਂ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ।
ਅੱਜ ਕੀ ਕੀਤਾ ਗਿਆ ਇੱਥੇ?
ਅੱਜ ਸਰ ਜੀ ਇਸ ਤਰ੍ਹਾਂ ਕਿ ਅੱਜ ਤੋਂ ਠੀਕ ਛੇ ਦਿਨ ਪਹਿਲੇ ਐਸ ਐਸ ਪੀ ਸਾਹਿਬ ਵੀ ਮੇਰੇ ਕੋਲ ਆਏ ਸੀ, ਅਜੇ ਗੁਪਤਾ ਜੀ ਵੀ ਆਏ ਸੀ। ਉਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਸੀ, ਇਨਸਾਨੀ ਫਰਜ਼ ਸੀ, ਵਪਾਰਿਕ ਫਰਜ਼ ਸੀ ਔਰ ਅਸੀਂ ਸਾਰੇ ਜਣੇ ਖੁਸ਼ ਸੀ ਕਿ ਆਉਣਗੇ। ਉਹਨਾਂ ਨੂੰ ਸਨਮਾਨਿਤ ਕੀਤਾ ਆਪਾਂ ਨੇ, ਉਹਨਾਂ ਦਾ thanks ਕੀਤਾ ਕਿ ਤੁਸੀਂ ਸਾਡਾ ਇੰਨਾ ਵੱਡਾ ਕੰਮ ਜਿਹੜਾ ਉਹ ਬੜੇ ਜਲਦੀ ਤਰੀਕੇ ਨਾਲ ਕਰਵਾ ਦਿੱਤਾ ਔਰ ਇਸੇ ਕਰਕੇ ਦੋਨਾਂ ਨੂੰ ਅਸੀਂ ਬੁਲਾਇਆ ਸੀ। ਆਪਣੇ ਆਫਿਸ 'ਚ ਬੈਠ ਕੇ ਸਾਰੇ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ।
ਤੇ ਸਰ, ਕਿੰਨੇ ਦੀ ਲੁੱਟ ਸੀ ਤੇ ਕਿੰਨੇ ਦਾ, ਕਿਉਂਕਿ ਇਹਨੂੰ ਲੈ ਕੇ ਬੜਾ ਸਵਾਲ ਖੜੇ ਹੋ ਰਹੇ, ਕਿੰਨੇ ਦੀ ਲੁੱਟ ਸੀ?
ਸਰ, ਇਸ ਕਰਕੇ ਸਵਾਲ ਖੜ੍ਹੇ ਹੋ ਰਹੇ ਹੈ ਕਿ ਕੁਛ ਨਾ ਉਹਦੀਆਂ 'ਚ ਕੈਲਕੂਲੇਸ਼ਨ ਜਿਹੜੀ ਹੈ ਉਹ ਮਾਰਕੀਟ ਵੀ ਕਿਸੇ ਟਾਈਮ 'ਤੇ ਕੋਈ ਇੱਕ ਕਰੋੜਾਂ ਰੁਪਏ ਦੇ ਮਾਲ ਹੈ, ਤਿੰਨ ਕਰੋੜ ਜਾਂ ਚਾਰ ਕਰੋੜ ਦਾ, ਪੰਜੀ ਪੰਜਾਹ ਲੱਖ ਦੀ ਫਲਕਚੁਏਸ਼ਨ ਹੁੰਦੀ ਹੈ। ਉਸ ਕਰਕੇ ਪੂਰਾ ਐਗਜ਼ੈਕਟ ਨਹੀਂ ਕਿਸੇ ਕੋਈ ਦੱਸ ਸਕਦਾ, ਲੇਕਿਨ ਇਹ ਹੈਗਾ ਕਿ ਰਾਊਂਡ ਅਬਾਊਟ ਤਿੰਨ ਸਾਢੇ ਤਿੰਨ ਕਰੋੜ ਦੀ ਹੈ ਸੀ ਸਾਰੀ ਜੋ ਵੀ ਅਸੀਂ ਮਾਲ ਸੀ, ਉਹ ਆਪਾਂ ਪੂਰਾ ਰਿਕਵਰ ਕਰ ਲਿਆ ਪੁਲਿਸ ਦੇ ਮੁਤਾਬਕ ਔਰ ਉਹਨਾਂ ਨੇ ਲਿਸਟ ਵੀ ਸਾਨੂੰ ਦੇ ਦਿੱਤੀ ਹੈ। ਉਹਨਾਂ ਨੂੰ ਅਸੀਂ ਆਪਾਂ ਰਿਕੁਐਸਟ ਕੀਤੀ ਹੈ ਕਿ ਹੁਣ ਜਲਦੀ ਤੋਂ ਜਲਦੀ ਸਪੁਰਦਾਰੀ ਕੀਤੀ ਜਾਵੇ, ਉਹਦਾ ਜਿਹੜਾ ਵੀ ਪ੍ਰੋਸੀਜਰ ਹੈ ਉਹ ਫੋਲੋ ਕਰਿਆ ਜਾਏ। ਜਿਹੜਾ ਕੋਰਟ ਦੇ ਤੋਂ ਕੋਈ ਪਰਮਿਸ਼ਨ ਲੈਣੀ ਉਹ ਲੈ ਕੇ ਆਪਾਂ ਨੂੰ ਕੋਸ਼ਿਸ਼ ਕਰਾਂਗੇ ਇਸ ਵਿਦਇਨ ਏ ਵੀਕ ਆਪਾਂ ਨੂੰ ਜਿਹੜੇ ਜਿਹੜੇ ਬੰਦੇ ਦਾ ਮਾਲ ਹੈ, ਕਿਉਂਕਿ ਪੈਰੀਸ਼ੇਬਲ ਆਈਟਮਾਂ ਖਰਾਬ ਹੋਣ ਦਾ ਡਰ ਹੈ, ਗਰਮੀ ਹੈ, ਅਸੀਂ ਉਹਨੂੰ ਜਿੰਨੀ ਤੋਂ ਜਲਦੀ ਤੋਂ ਜਲਦੀ ਤੋਂ ਜਲਦੀ ਉਹਨਾਂ ਦੀ ਪੈਰਵਾਈ ਕਰਕੇ ਉਹਨਾਂ ਦੀ, ਅਜੇ ਤੱਕ ਮੈਂ ਪੂਰੀ ਤਰ੍ਹਾਂ ਤੇ ਤਦ ਚੈਨ ਨਾਲ ਬੈਠਾਂਗਾ ਜਿੰਨੀ ਦੇਰ ਤੱਕ ਪੈਰਵਾਈ ਨਹੀਂ ਹੁੰਦੀ ਔਰ ਪੈਰਵਾਈ ਵੀ ਬਹੁਤ ਜਲਦੀ ਹੋ ਜਾਏਗੀ ਪਰਮਾਤਮਾ ਨੇ ਚਾਹਿਆ ਤੇ ਪੰਜ ਸੱਤ ਦਿਨਾਂ 'ਚ ਹੀ ਪੈਰਵਾਈ ਕਰਾ ਕੇ ਉਸ ਤੋਂ ਬਾਅਦ ਵਪਾਰੀਆਂ ਨੂੰ ਸਕੂਨ ਮਿਲੇਗਾ ਕਿ ਮਾਲ ਉਹਨਾਂ ਕੋਲ ਆਪਣੇ ਕੋਲ ਆ ਗਿਆ ਜਿਹਨਾਂ ਦਾ ਨੁਕਸਾਨ।
ਭਵਿੱਖ 'ਚ ਐਸੀ ਘਟਨਾ।
ਡਾਕਟਰ ਸਾਹਿਬ, ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਰਕਾਰ ਦੀ, ਕਿਉਂਕਿ ਅ, ਸਰਕਾਰ ਤੁਹਾਡੀ ਆ- ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਵਪਾਰੀਆਂ ਦੇ ਚਿਹਰੇ ਜਿਹੜੇ ਕਿ ਬਹੁਤ ਪਿਛਲੇ ਜੇ ਹਫ਼ਤੇ ਦੀ ਗੱਲ ਕਰੀਏ ਤਾਂ ਬਹੁਤ ਇਹਨਾਂ ਦੇ ਚਿਹਰੇ ਤੇ ਨਾ ਐਉਂ ਬੇਰੌਣਕੀ ਜਿਹੀ ਸੀ, ਤਾਂ ਹੁਣ ਰੌਣਕ ਨਜ਼ਰ ਆਈ ਹੈ, ਤੇ ਕੀ ਕਹਿਣਾ ਜੀ?
ਨੌਲੇਜ ਚ ਆਇਆ ਸੀ ਮਾਮਲਾ ਜੀ।
ਸਭ ਤੋਂ ਪਹਿਲੇ ਤੇ ਮੈਂ ਪੰਜਾਬ ਪੁਲਿਸ ਦਾ, ਖਾਸ ਤੌਰ ਤੇ ਸਾਡੇ ਐਸਐਸਪੀ ਮਿਸਟਰ ਚਰਨਜੀਤ ਜੀ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਦੀ ਸਾਰੀ ਟੀਮ ਦਾ ਔਰ ਬਾਕੀ ਟੀਮਾਂ ਵੀ ਜਿਹੜੀਆਂ ਇਹਨਾਂ ਦੇ ਨਾਲ ਜਿਨ੍ਹਾਂ ਨੇ ਰਲ ਕੇ ਆਪਰੇਸ਼ਨ ਕੀਤਾ ਹੈ। ਇਹ ਜਿਹੜੀ ਅਨਪ੍ਰੈਸੀਡੈਂਟਡ ਡਕੈਤੀ ਸੀਗੀ, ਇੱਕ ਆਪਣੀ ਕਿਸਮ ਦੀ ਪਹਿਲੀ ਤਰ੍ਹਾਂ ਦੀ ਡਕੈਤੀ ਸੀ ਪੰਜਾਬ ਦੇ ਵਿੱਚ, ਜਿਹੜੀ ਪਹਿਲੇ ਕਦੀ ਨਹੀਂ ਦੇਖੀ ਗਈ।
ਮਗਰ ਇਸ ਡਕੈਤੀ ਨੂੰ ਟਰੇਸ ਕਰਨ 'ਚ ਜਿਸ ਬਾਖੂਬੀ ਦੇ ਨਾਲ ਪੰਜਾਬ ਪੁਲਿਸ ਔਰ ਇਹਨਾਂ ਦੀਆਂ ਬਾਕੀ ਐਸੋਸੀਏਟ ਟੀਮਾਂ ਨੇ ਕੰਮ ਕੀਤਾ ਔਰ within the span of five days ਜਿਹੜਾ ਇਹਨਾਂ ਨੇ ਉਹਨਾਂ ਨੂੰ ਪਕੜ ਕੇ, ਟਰੇਸ ਕਰਕੇ, ਪਕੜ ਕੇ ਔਰ ਜਿਹੜਾ ਅਰੈਸਟ ਕੀਤਾ, ਉਹਦੇ ਲਈ ਮੈਂ ਪੰਜਾਬ ਪੁਲਿਸ ਦੀ ਤਾਰੀਫ ਕਰਦਾ, ਇਹਨਾਂ ਦੀ ਬਾਕੀ ਟੀਮਾਂ ਦੀ ਤਾਰੀਫ ਕਰਦਾ ਔਰ ਮੈਂ ਵਿਸ਼ਵਾਸ ਦਿਵਾਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਵਪਾਰੀਆਂ ਦੇ ਜਾਨ ਦੀ, ਮਾਲ ਦੀ ਰਾਖੀ ਲਈ ਜਿਹੜੀ ਹੈ ਪ੍ਰਤੀਬੱਧ ਹੈ। ਉਹਦੇ ਲਈ ਜੋ ਵੀ ਕਰਨਾ ਪਏਗਾ ਸਰਕਾਰ ਨੂੰ, ਤਾਂ ਕਿ ਇਨ ਫਿਊਚਰ ਕੋਈ ਇਸ ਤਰ੍ਹਾਂ ਦਾ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਦਿਨੀ ਮੈਨੂੰ ਮਹਿਰਾ ਸਾਹਿਬ ਨੇ, ਅਨਿਲ ਮਹਿਰਾ ਜੀ ਨੇ, ਜਿਹੜੇ ਕਿ ਪ੍ਰਧਾਨ ਨੇ ਮਜੀਠ ਮੰਡੀ ਐਸੋਸੀਏਸ਼ਨ ਦੇ, ਤੇ ਜਦੋਂ ਡਕੈਤੀ ਹੋਈ ਉਹਦੇ ਵੈਰੀ ਨੈਕਸਟ ਡੇ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ। ਛੇ ਤਰੀਕ ਨੂੰ ਮੈਂ ਇੱਥੇ ਆਇਆ ਸੀ, ਮੈਂ ਦੇਖ ਰਿਹਾ ਸੀ ਕਾਫੀ ਚਿਹਰੇ ਉਤਰੇ ਸੀ, ਕਾਫੀ ਲੋਕ ਜਿਹੜੇ ਵਪਾਰੀ ਨੇ ਉਹ ਬੜੇ ਡੀਮੋਰਲਾਈਜ਼ ਸੀਗੇ। ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋ ਰਹੀ ਹੈ, ਆਪਾਂ ਰੈਗੂਲਰਲੀ ਜਿਹੜੀ ਹੈ ਇਹਨਾਂ ਦੇ ਨਾਲ ਜਿਹੜਾ ਟਾਈ ਅਪ ਜਿਹੜਾ ਕਰਕੇ ਔਰ ਇਹਨਾਂ ਨਾਲ ਆਨਲਾਈਨ ਇਹਨਾਂ ਨਾਲ ਮੇਰੀ ਸਾਰੀ ਡਿਸਕਸ਼ਨਸ ਚੱਲ ਰਹੀ ਸੀ ਔਰ ਇਹਨਾਂ ਨੇ ਮੈਨੂੰ ਜਿਹੜਾ ਵਿਸ਼ਵਾਸ ਦਵਾਇਆ ਸੀ ਕਿ ਬੜੀ ਜਲਦੀ ਹੀ ਤੁਹਾਨੂੰ ਅਸੀਂ ਜਿਹੜਾ ਕੋਈ ਪੋਜ਼ਿਟਿਵ ਰਿਜ਼ਲਟ ਦਿਆਂਗੇ।
ਮਾਮਲਾ ਸੀਐਮ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਗਿਆ?
ਸੀਐਮ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਗਿਆ, ਉਹਨਾਂ ਨੂੰ ਵੀ ਮੈਂ ਫੋਨ ਕਰਕੇ, ਹਾਲਾਂਕਿ ਉਹਨਾਂ ਦੀ ਤਬੀਅਤ ਥੋੜ੍ਹਾ ਬੁਖਾਰ ਸੀ ਸੀਐਮ ਸਾਹਿਬ ਨੂੰ, ਫਿਰ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਐਸੀ ਗੱਲ ਨਹੀਂ, ਮੈਂ ਇਨ ਟੱਚ ਹਾਂ, ਡੀਜੀਪੀ ਸਾਹਿਬ ਨੂੰ ਇੰਸਟਰਕਸ਼ਨਸ ਦੇ ਦਿੱਤੀਆਂ। ਔਰ ਤੁਸੀਂ ਦੇਖੋ ਕਿ ਇੰਨੀ ਜਲਦੀ ਕਦੀ ਵੀ ਅੱਜ ਤੱਕ ਰਿਕਵਰੀ ਨਹੀਂ ਹੋਈ। ਤੇ ਜਦੋਂ ਮੈਂ ਇੱਥੇ ਆਇਆ ਤੇ ਬੜੇ ਡੀਮੋਰਲਾਈਜ਼ ਸੀਗੇ ਸਾਰੇ ਵਪਾਰੀ, ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦੇ ਕੇ ਗਿਆ ਸੀ ਕਿ ਤੇ ਜਲਦੀ ਤੋਂ ਜਲਦੀ ਜਿਹੜਾ ਇਹਦਾ ਰਿਜ਼ਲਟ ਆਏਗਾ ਔਰ ਉਹ ਰਿਜ਼ਲਟ ਤੁਸੀਂ ਦੇਖ ਰਹੇ ਹੋ ਆਇਆ ਵੀ ਹੈ। ਕੁਝ ਮੰਗਾਂ ਇਹਨਾਂ ਨੇ, ਮਹਿਰਾ ਸਾਹਿਬ ਨੇ ਔਰ ਇਹਨਾਂ ਦੇ ਬਾਕੀ ਜਿੰਨੇ ਵੀ ਐਸੋਸੀਏਸ਼ਨ ਦੇ ਮੈਂਬਰਸ ਨੇ, ਉਹਨਾਂ ਨੇ ਇੱਕ ਕਿਹਾ ਸੀ ਪੀਸੀਆਰ, ਉਹਦੀ ਕੰਪਲਾਈਂਸ ਹੋ ਗਈ ਹੈ। ਪੀਸੀਆਰ ਮੈਂ ਦੇਖ ਰਿਹਾ ਸੀ ਬਾਹਰ ਲੱਗੀ ਹੋਈ ਹੈ, ਪਰਮਾਨੈਂਟ ਅਸੀਂ ਇੱਥੇ ਪੀਸੀਆਰ ਦਿੱਤੀ ਹੈ, ਪਲੱਸ ਜਿਹੜੀ ਪੈਟਰੋਲਿੰਗ ਹੈ ਤਾਂ ਕਿ ਕਿਸੇ ਵਪਾਰੀ ਦੇ ਅੰਦਰ ਕੋਈ ਇਹੋ ਜਿਹੀ ਮਤਲਬ ਹੁੰਦਾ ਨਾ ਇਨਸਿਕਿਉਰਿਟੀ ਵਾਲੀ ਫੀਲਿੰਗ ਨਾ ਆਵੇ, ਉਹ ਨਹੀਂ ਆਏਗੀ। ਉਹਦੇ ਲਈ ਅਸੀਂ ਪੈਟਰੋਲਿੰਗ ਵਧਾਤੀ ਹੈ ਔਰ ਵਿਸ਼ਵਾਸ ਦਿਵਾਉਂਦੇ ਹਾਂ। ਮੈਂ ਐਸਐਸਪੀ ਸਾਹਿਬ ਨੂੰ ਵੀ ਕਿਹਾ ਕਿ ਕੋਈ ਇਸ ਤਰ੍ਹਾਂ ਦਾ ਸਿਸਟਮ ਬਣਾਉਣਾ ਕਿ ਦੇਖੋ ਰਿਕਵਰੀ ਹੋ ਗਈ, ਸਭ ਕੁਝ ਹੋ ਗਿਆ, ਬੰਦੇ ਅਰੈਸਟ ਹੋ ਗਏ, ਪਕੜੇ ਗਏ, ਬਹੁਤ ਵਧੀਆ, ਮਗਰ ਜਿੰਨੀ ਦੇਰ ਤੱਕ ਇਹਨਾਂ ਦਾ ਜਿਹੜਾ ਮਾਲ ਗਿਆ ਇਹਨਾਂ ਨੂੰ ਵਾਪਸ ਨਹੀਂ ਮਿਲਦਾ, ਉਨੀ ਦੇਰ ਤੱਕ ਮੈਂ ਇਹਨਾਂ ਨੂੰ ਕਿਹਾ, ਐਸਐਸਪੀ ਸਾਹਿਬ ਨੂੰ ਕਿਹਾ ਕਿ ਤੁਸੀਂ ਜਿੰਨਾ ਜਲਦੀ ਔਰ ਈਜ਼ੀਲੀ ਆਸਾਨੀ ਦੇ ਨਾਲ ਜਿਹੜਾ ਇਹਨਾਂ ਨੂੰ ਮਾਲ, ਕਿਉਂਕਿ ਕੁਝ ਆਈਟਮਸ ਪੈਰਿਸ਼ੇਬਲ ਆ ਉਹਦੇ 'ਚ, ਉਹ ਖਰਾਬ ਹੋਣ ਨਾ ਹੋਣ, ਤਾਂ ਕਰਕੇ ਇਸੇ ਕਰਕੇ ਮੈਂ ਇਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਅਸੀਂ ਕੋਈ ਇਹੋ ਜਿਹਾ ਪ੍ਰੋਸੀਜਰ ਅਡਾਪਟ ਕਰੀਏ ਜਿਹਦੇ ਨਾਲ ਇਹਨਾਂ ਨੂੰ ਇਹਨਾਂ ਦਾ ਮਾਲ ਵਾਪਸ ਮਿਲ ਜਾਏ ਔਰ ਜਿਹੜੀ ਰੌਣਕ ਇਹਨਾਂ ਦੇ ਚਿਹਰੇ 'ਤੇ ਅੱਜ ਨਜ਼ਰ ਆ ਰਹੀ ਹੈ, ਅਗਲੀ ਵਾਰੀ ਹੋਰ ਕਈ ਗੁਣਾ ਨਜ਼ਰ ਆਵੇ। ਸੋ ਮੈਂ ਇੱਕ ਵਾਰੀ ਫੇਰ ਵਿਸ਼ਵਾਸ ਦਿਵਾਉਂਦਾ ਕਿ ਮਾਨ ਸਰਕਾਰ ਜਿਹੜੀ ਹੈ ਉਹ ਹਰ ਪਾਸਿਓਂ ਵਪਾਰੀਆਂ ਦੇ ਨਾਲ ਖੜੀ ਹੈ ਔਰ ਖੜੀ ਰਹੇਗੀ। ਧੰਨਵਾਦ।